ਸਾਡੀ ਪਰਫਾਰਮੈਂਸ ਅਗਰ ਦੇਖੀ ਜਾਏ ਤੇ ਉਹ ਤਾਂ ਬਹੁਤ ਵਧੀਆ ਹੈ, ਲੇਕਿਨ ਰਾਜਨੀਤੀ ਦੇ ਅੰਦਰ ਮੈਨੂੰ ਲੱਗਦਾ ਕਿ ਸਾਨੂੰ ਅਜੇ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ। ਪੰਜਾਬ ਲਈ ਮੋਦੀ ਸਾਹਿਬ ਨੇ ਜਿਤਨੇ ਕੰਮ ਕੀਤੇ ਨੇ, ਮੈਨੂੰ ਲੱਗਦਾ ਕੋਈ ਵੀ ਸਟੇਟ ਐਸੀ ਨਹੀਂ ਹੈ ਜਿਹਦੇ ਲਈ ਉਨੇ ਕੰਮ ਹੋਏ ਹੋਣ।
ਔਰ ਖਾਸ ਕਰਕੇ ਪਠਾਨਕੋਟ ਜ਼ਿਲ੍ਹਾ ਦੇਖੋ, ਪਠਾਨਕੋਟ ਜ਼ਿਲ੍ਹੇ 'ਚ ਆਪ ਦਾ ਇੱਕ ਮੰਤਰੀ ਹੈ, ਉਹ ਤੀਸਰੇ ਨੰਬਰ ਪਰ ਆਇਆ ਉਹ ਅੱਜ। ਉਹਨੂੰ ਤਾਂ ਵੈਸੇ ਰਿਜ਼ਾਈਨ ਕਰਨਾ ਚਾਹੀਦਾ।
2.5 ਸਾਲ ਪਹਿਲਾਂ ਪੰਜਾਬ ਦੇ ਅੰਦਰ ਇੱਕ ਸਰਕਾਰ ਆਂਦੀ ਹੈ ਔਰ ਲੋਕਾਂ ਦਾ ਝੂਠ ਬੋਲ ਕੇ, ਛਲ ਕਰਕੇ, ਕਪਟ ਕਰਕੇ, ਫਰੇਬ ਕਰਕੇ ਵੋਟਾਂ ਲੈ ਕੇ ਚਲੀ ਜਾਂਦੀ ਹੈ। ਅੱਜ ਉਹ ਆਮ ਆਦਮੀ ਪਾਰਟੀ, ਅਗਰ ਅਸੀਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰੀਏ, ਪੂਰੀ ਤਰ੍ਹਾਂ ਨਾਲ ਧਰਾਸ਼ਾਹੀ ਹੋਈ ਹੈ।
ਉਸ ਵੇਲੇ ਬੀਜੇਪੀ ਅਕਾਲੀ ਦਲ ਇਕੱਠੇ ਸੀ। ਅੱਜ ਦੇਖੋ, ਪਿਛਲੀ ਵਿਧਾਨ ਸਭਾ 'ਚ ਦੇਖੋ ਕਿੰਨੀਆਂ ਵੋਟਾਂ ਸੀ ਤੇ ਅੱਜ ਦੇਖੋ ਕਿੰਨੀਆਂ ਵੋਟਾਂ, ਤਿੰਨ ਗੁਣਾ ਵੋਟਾਂ ਵਧੀਆਂ ਨੇ। ਦੀਨਾਨਗਰ 'ਚ ਵੀ, ਗੁਰਦਾਸਪੁਰ ਵੀ, ਬਟਾਲਾ ਵੀ, ਹਰ ਜਗ੍ਹਾ ਜਿਹੜੀ ਸਥਿਤੀ ਅੱਗੇ ਕੋਲੋਂ ਬਿਹਤਰ ਹੋ ਰਹੀ ਹੈ।
ਅਕਾਲੀ ਦਲ ਤੇ ਆਪਣੀ ਪਰਫਾਰਮੈਂਸ ਹੀ ਨਹੀਂ ਦੁਬਾਰਾ ਦੁਹਰਾ ਪਾ ਰਿਹਾ, ਉਹ ਤਾਂ 19 ਤੋਂ ਵੀ 13% ਤੇ ਆ ਗਿਆ, ਬੀਜੇਪੀ 9 ਤੋਂ 18.5 ਤੇ ਚਲੀ ਗਈ ਹੈ। ਇਹ ਪੰਜਾਬ ਦੇ ਲੋਕਾਂ ਦਾ ਮਨ ਕਿਸ ਪਾਸੇ ਜਾ ਰਿਹਾ, ਪੰਜਾਬ ਦੇ ਲੋਕ ਕੀ ਚਾਹ ਰਹੇ ਨੇ, ਸਾਡੇ ਆਰਗੇਨਾਈਜੇਸ਼ਨ ਢਾਂਚੇ ਦੇ ਅੰਦਰ, ਕਿਉਂਕਿ ਅਸੀਂ ਕਦੀ ਚੁਣਾਵ ਨਹੀਂ ਲੜਿਆ ਸੀ ਉਹਨਾਂ ਖੇਤਰਾਂ 'ਚ, ਇਸ ਕਰਕੇ ਉਹਨੂੰ ਦਰੁਸਤ ਕਰਨ ਦੇ ਲਈ ਸਮੇਂ ਘੱਟ ਮਿਲਿਆ।
ਔਰ ਖਾਸ ਕਰਕੇ ਇਹ ਗੱਲ ਹੈ ਕਿ ਪਾਰਟੀ ਦੇ ਵਰਕਰ ਦੇ ਨਾਲ ਹੀ ਖੜੇ ਆ। ਕੋਈ ਇਹ ਨਾ ਸੋਚੇ ਕਿ ਸਰਕਾਰ 2 ਸਾਲ ਆਪ ਦੀ ਤੇ ਪਾਰਟੀ ਦੇ ਵਰਕਰਾਂ ਨੂੰ ਕੋਈ ਨੁਕਸਾਨ ਪਹੁੰਚਾਏਗਾ। ਆਪਣੀ ਸਾਰੀ ਪਾਰਟੀ ਜਿਹੜੀ ਹੈ ਲੋਕ ਸਭਾ ਗੁਰਦਾਸਪੁਰ ਦੇ ਹਰ ਵਰਕਰ ਦੇ ਨਾਲ ਖੜੀ ਹੈ।
ਬਿਲਕੁਲ ਸਾਫ਼-ਸਾਫ਼ ਦਿਖ ਰਿਹਾ ਹੈ ਕਿ ਆਉਣ ਵਾਲਾ ਸਮੇਂ ਪੰਜਾਬ ਦੇ ਅੰਦਰ ਅਗਰ ਕਿਸੇ ਇੱਕ ਪਾਰਟੀ ਨੂੰ ਆਸ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਤੇ ਉਹ ਬੀਜੇਪੀ ਹੈ। ਦਿਨੇਸ਼ ਸਿੰਘ ਬੱਬੂ ਜੀ ਪਾਰਟੀ ਦੇ ਉਮੀਦਵਾਰ ਦੇ ਨਾਤੇ ਗੁਰਦਾਸਪੁਰ ਤੋਂ ਅਸੀਂ ਚੁਣਾਵ ਲੜਿਆ ਹੈ ਔਰ ਸਭ ਪਾਰਟੀ ਦੇ ਸਭ ਬੜੇ ਨੇਤਾ ਇੱਥੇ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਇਤਿਹਾਸ ਦੇ ਅੰਦਰ ਸੰਨ 1962 ਨੂੰ ਅਗਰ ਛੱਡ ਦਈਏ, ਨਰਿੰਦਰ ਮੋਦੀ ਐਸੇ ਪ੍ਰਧਾਨ ਮੰਤਰੀ ਨੇ ਕਿ ਜਿਨ੍ਹਾਂ ਨੂੰ ਤੀਜੀ ਵਾਰ ਸਰਕਾਰ ਬਣਾਉਣ ਦੇ ਲਈ ਲੋਕਾਂ ਨੇ ਵੋਟ ਪਾਇਆ ਹੈ। ਇਹ ਆਪਣੇ ਆਪ 'ਚ ਐਡੀ ਵੱਡੀ ਉਪਲਬਧੀ ਹੈ। ਇਹ ਠੀਕ ਹੈ ਕਿ ਕੁਝ ਇਕੋਸਿਸਟਮ ਉਹਨੂੰ ਛੋਟਾ ਕਰਕੇ ਦਿਖਾਉਂਦਾ ਹੈ, ਲੇਕਿਨ ਅਗਰ ਜਦੋਂ ਮਨਮੋਹਨ ਦੀ ਸਰਕਾਰ ਬਣੀ ਹੈ, ਪਹਿਲੀ ਵਾਰੀ ਜਦੋਂ ਉਹਨਾਂ ਨੇ ਸਰਕਾਰ ਬਣਾਈ ਤੇ ਕਿੰਨੀਆਂ ਸੀਟਾਂ ਸੀ, ਜੋ ਦੂਜੀ ਵਾਰੀ ਸਰਕਾਰ ਬਣੀ ਤੇ ਕਿੰਨੀਆਂ ਸੀਟਾਂ ਸੀ, ਇਹਦਾ ਮੁੱਲਾਂਕਣ ਜ਼ਰੂਰ ਮੀਡੀਆ ਨੂੰ ਕਰਨਾ ਚਾਹੀਦਾ ਹੈ। ਅੱਜ ਪੂਰਾ ਵਿਪਕਸ਼ ਇਕੱਠਾ ਹੋ ਗਿਆ ਇਕੱਠਾ ਹੋਣ ਤੋਂ ਬਾਅਦ ਵੀ ਉਨੀਆਂ ਸੀਟਾਂ ਨਹੀਂ ਲੈ ਪਾਇਆ ਜਿੰਨੀਆਂ ਇਕੱਲੀਆਂ ਬੀਜੇਪੀ ਨੇ ਲਈਆਂ। ਇਸ ਕਰਕੇ ਜਿੱਥੇ ਪੂਰੇ ਦੇਸ਼ ਦੇ ਵੋਟਰਾਂ ਦਾ ਧੰਨਵਾਦ ਹੈ ਔਰ ਨਰਿੰਦਰ ਭਾਈ ਮੋਦੀ ਜੀ ਦੇ ਨੇਤ੍ਰਿਤਵ 'ਚ ਦੇਸ਼ ਨੇ ਇੱਕ ਵਾਰੀ ਫਿਰ ਵਿਸ਼ਵਾਸ ਪ੍ਰਗਟ ਕੀਤਾ ਹੈ ਔਰ ਜਿਸ ਗਤੀ ਦੇ ਨਾਲ ਉਹਨਾਂ ਨੇ ਦੇਸ਼ ਨੂੰ 10 ਸਾਲ ਅੱਗੇ ਵਧਾਇਆ ਹੈ ਔਰ ਵਿਕਸਿਤ ਭਾਰਤ ਬਣਾਉਣ ਦਾ ਜਿਹੜਾ ਪ੍ਰਣ ਉਹਨਾਂ ਨੇ ਲਿਆ ਹੈ, ਉਹਨੂੰ ਗਤੀ ਮਿਲੇਗੀ। ਪੰਜਾਬ, ਜਿਹਦੇ ਲਈ ਅੱਜ ਅਸੀਂ ਸਾਰਿਆਂ ਨੇ ਆਪ ਜੀ ਨੂੰ ਕਸ਼ਟ ਦਿੱਤਾ ਹੈ, ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਬੜੀ ਦੇਰ ਬਾਅਦ, 23-24 ਸਾਲ ਬਾਅਦ ਆਪਣੇ ਦਮ ਤੇ 13 ਦੀਆਂ 13 ਪਾਰਲੀਮੈਂਟ ਦੇ ਅੰਦਰ ਚੁਣਾਵ ਲੜਿਆ। ਅੱਜ ਤੱਕ ਗਠਬੰਧਨ ਚ ਪਾਰਟੀ ਚੁਣਾਵ ਲੜਦੀ ਸੀ, ਲੇਕਿਨ ਇਸ ਵਾਰ ਦਾ ਚੁਣਾਵ ਪਾਰਟੀ ਨੇ ਇਕੱਲੇ ਲੜਿਆ ਔਰ ਗੁਰਦਾਸਪੁਰ ਦੀ ਪਾਰਲੀਮੈਂਟ ਤੋਂ ਸਾਡੇ ਦਿਨੇਸ਼ ਸਿੰਘ ਬੱਬੂ, ਜਿਹੜੇ ਕਿ ਸਪੀਕਰ, ਡਿਪਟੀ ਸਪੀਕਰ ਰਹੇ, ਤਿੰਨ ਵਾਰ ਐਮਐਲਏ ਰਹੇ, ਉਹਨਾਂ ਨੇ ਕਮਲ ਦੇ ਨਿਸ਼ਾਨ ਦੇ ਉੱਤੇ ਚੁਣਾਵ ਲੜਿਆ। ਅਸੀਂ ਤੁਹਾਡਾ ਸਭ ਦਾ ਧੰਨਵਾਦ ਕਰਨ ਲਈ ਔਰ ਗੁਰਦਾਸਪੁਰ ਪਾਰਲੀਮੈਂਟ ਦੇ ਸਾਰੇ ਹੀ ਵੋਟਰਾਂ ਦਾ, ਪਠਾਨਕੋਟ ਜ਼ਿਲ੍ਹੇ ਦੇ ਵੋਟਰਾਂ ਦਾ, ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ, ਜਿਹਦੇ ਚ ਬਟਾਲਾ ਜ਼ਿਲ੍ਹਾ ਵੀ ਆਂਦਾ ਹੈ, ਆਪਣੇ ਕਾਰਜਕਰਤਾ ਦਾ, ਮੀਡੀਆ ਦਾ, ਬੀਜੇਪੀ ਨਾਲ ਔਰ ਮੋਦੀ ਨਾਲ ਪਿਆਰ ਕਰਨ ਵਾਲੇ ਉਹਨਾਂ ਸਭ ਸਾਥੀਆਂ ਦਾ, ਜਿਨ੍ਹਾਂ ਨੇ ਇਸ ਚੁਣਾਵੀ ਮੁਹਿੰਮ ਦੇ ਅੰਦਰ ਸਾਡਾ ਸਾਥ ਦਿੱਤਾ ਹੈ, ਉਹਦੇ ਲਈ ਆਭਾਰ ਪ੍ਰਗਟ ਵੀ ਕਰਦੇ ਹਾਂ। ਲੇਕਿਨ ਇੱਕ ਗੱਲ ਦੀ ਜ਼ਰੂਰ ਟੀਸ ਰਹੀ ਕਿ ਸਾਡੀ ਪਰਫਾਰਮੈਂਸ ਅਗਰ ਦੇਖੀ ਜਾਏ ਤੇ ਉਹ ਤਾਂ ਬਹੁਤ ਵਧੀਆ ਹੈ, ਲੇਕਿਨ ਰਾਜਨੀਤੀ ਦੇ ਅੰਦਰ ਮੈਨੂੰ ਲੱਗਦਾ ਕਿ ਸਾਨੂੰ ਅਜੇ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ। ਅਜੇ ਲੋਕਾਂ ਦੇ ਕੁਝ ਏਰੀਏ ਐਸੇ ਨੇ ਜਿੱਥੇ ਬੀਜੇਪੀ ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਮਾਇਆ ਜਾਲ, ਝੂਠ, ਛਲ ਔਰ ਫਰੇਬ ਫੈਲਾਇਆ ਗਿਆ। ਪੰਜਾਬ ਲਈ ਮੋਦੀ ਸਾਹਿਬ ਨੇ ਜਿਤਨੇ ਕੰਮ ਕੀਤੇ ਨੇ, ਮੈਨੂੰ ਲੱਗਦਾ ਕੋਈ ਵੀ ਸਟੇਟ ਐਸੀ ਨਹੀਂ ਹੈ ਜਿਹਦੇ ਲਈ ਉਨੇ ਕੰਮ ਹੋਏ ਹੋਣ। ਲੇਕਿਨ ਉਹਦੇ ਬਾਵਜੂਦ ਵੀ ਅਜੇ ਉਹਨਾਂ ਖੇਤਰਾਂ ਦੇ ਅੰਦਰ ਸਾਡਾ ਵਿਚਾਰ, ਸਾਡੀ ਸੋਚ ਸਮਾਜ ਦੇ ਹਰ ਵਰਗ ਲਈ ਕੀ ਹੈ, ਵਿਸ਼ੇਸ਼ ਕਰਕੇ ਪੰਜਾਬੀਆਂ ਲਈ ਕੀਤੇ ਕੰਮ ਜਿਹੜੇ ਹੈ, ਮੈਨੂੰ ਲੱਗਦਾ ਕਿ ਕਿਤੇ ਉਹਨੂੰ ਪਹੁੰਚਾਉਣ 'ਚ ਅਜੇ ਵੀ ਸਾਨੂੰ ਦਿਲ ਜਿੱਤਣ ਦੀ ਜ਼ਰੂਰਤ ਹੈ ਤੇ ਮੈਨੂੰ ਲੱਗਦਾ ਕਿ ਸਰਕਾਰ ਬਣਾਉਣ ਲਈ ਇਸ ਤੋਂ ਜ਼ਿਆਦਾ ਵੋਟ ਨਹੀਂ ਚਾਹੀਦਾ ਹੁੰਦਾ। ਤੇ ਇਸ ਕਰਕੇ ਸਭ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਜਿੱਦਾਂ ਅਕਾਲੀ ਦਲ ਨੇ ਕਾਫੀ ਵੋਟ ਖਿੱਚਿਆ।
ਕਾਫੀ ਖਿੱਚਿਆ ਹੀ ਰਹਿਣਾ, ਖਿੱਚ ਲੈਂਦਾ ਫਿਰ ਤੇ ਜਿੱਤ ਜਾਂਦੇ।
ਲੇਕਿਨ ਕਿਆ ਅੱਗੇ ਭਵਿੱਖ ਵਿੱਚ ਤੁਸੀਂ ਇਕੱਲੇ ਲੜੋਗੇ ਜਾਂ ਕਰੋਗੇ ਇਕੱਠੇ?
ਨਹੀਂ ਨਹੀਂ, ਮੇਰੀ ਗੱਲ ਹੀ ਨਹੀਂ ਸਮਝ ਰਹੇ। ਅਕਾਲੀ ਦਲ ਤੇ ਆਪਣੀ ਪਰਫਾਰਮੈਂਸ ਹੀ ਨਹੀਂ ਦੁਬਾਰਾ ਦੁਹਰਾ ਪਾ ਰਿਹਾ। ਉਹ ਤਾਂ 19 ਤੋਂ ਵੀ 13% ਤੇ ਆ ਗਿਆ, ਬੀਜੇਪੀ 9 ਤੋਂ 18.5 ਤੇ ਚਲੀ ਗਈ ਹੈ। ਇਹ ਪੰਜਾਬ ਦੇ ਲੋਕਾਂ ਦਾ ਮਨ ਕਿਸ ਪਾਸੇ ਜਾ ਰਿਹਾ ਹੈ, ਪੰਜਾਬ ਦੇ ਲੋਕ ਕੀ ਚਾਹ ਰਹੇ ਨੇ, ਸਾਡੇ ਆਰਗੇਨਾਈਜੇਸ਼ਨ ਢਾਂਚੇ ਦੇ ਅੰਦਰ, ਕਿਉਂਕਿ ਅਸੀਂ ਕਦੀ ਚੁਣਾਵ ਨਹੀਂ ਲੜਿਆ ਸੀ ਉਹਨਾਂ ਖੇਤਰਾਂ 'ਚ, ਇਸ ਕਰਕੇ ਉਹਨੂੰ ਦਰੁਸਤ ਕਰਨ ਦੇ ਲਈ ਸਮੇਂ ਘੱਟ ਮਿਲਿਆ। ਜਦ ਉਹ ਢਾਂਚਾ ਦਰੁਸਤ ਹੋ ਜਾਏਗਾ, ਉੱਥੇ ਸਾਡੇ ਮਦਈ ਖੜੇ ਹੋ ਜਾਣਗੇ, ਪਾਰਟੀ ਦੀ ਆਰਗੇਨਾਈਜੇਸ਼ਨ ਖੜੀ ਹੋ ਜਾਏਗੀ। ਇਹਨਾਂ 18 ਨੂੰ 30% ਚ ਬਦਲਣਾ ਬਿਲਕੁਲ ਸਾਫ਼-ਸਾਫ਼ ਦਿਖ ਰਿਹਾ ਹੈ ਕਿ ਆਉਣ ਵਾਲਾ ਸਮੇਂ ਪੰਜਾਬ ਦੇ ਅੰਦਰ ਅਗਰ ਕਿਸੇ ਇੱਕ ਪਾਰਟੀ ਨੂੰ ਆਸ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਤੇ ਉਹ ਬੀਜੇਪੀ ਹੈ।
ਪ੍ਰਧਾਨ ਜੀ, ਜੇ ਚੁਣਾਵੀ ਗਣਿਤ ਦੀ ਗੱਲ ਕਰੀਏ, ਅਸੀਂ ਰਾਤੀ ਬਹਿ ਕੇ ਐਨਾਲਿਸਿਸ ਕਰਦੇ ਪਏ ਸੀ ਜੇ ਅਕਾਲੀ ਬੀਜੇਪੀ 23 ਸੀਟਾਂ ਦੇ ਵਿੱਚ ਅਲੱਗ-ਅਲੱਗ ਲੜੇ ਨੇ।
ਠੀਕ ਹੈ।
ਪਿਛਲੀ ਵਾਰੀ ਅਸੀਂ ਲੜੇ ਸੀ, ਦੋ ਸੀਟ ਸਾਡੇ ਕੋਲ।
ਨਹੀਂ, ਦੇਖੋ, ਜੇ ਤੇ ਤੁਸੀਂ ਸਿਰਾਂ ਦੀ ਗਿਣਤੀ ਕਰੋਗੇ ਤੇ ਉਹ ਸੁਭਾਵਿਕ ਹੈ ਜੋ ਤੁਸੀਂ ਕਹਿ ਰਹੇ ਹੋ, ਲੇਕਿਨ ਅਗਰ ਕਿਸੇ ਪਾਰਟੀ ਨੇ ਗਰੋ ਕਰਨਾ ਹੈ, ਗਰੋਥ ਕਰਨੀ ਹੈ, ਜੇ ਕਿਸੇ ਪਾਰਟੀ ਨੇ ਆਪਣੇ ਪੈਰਾਂ ਤੇ ਖੜੇ ਹੋਣਾ ਹੈ, 6 ਤੋਂ 9, 9 ਤੋਂ 18 ਦੀ ਛਲਾਂਗ ਤੋਂ ਉਸ ਤੋਂ ਅੱਗੇ ਜੇਕਰ ਇਸੇ ਸਪੀਡ 'ਚ ਵੱਧਦੇ ਹਾਂ ਤੇ 30 ਤੱਕ ਪੁੱਜਿਆ ਜਾ ਸਕਦਾ। ਔਰ ਮੈਨੂੰ ਲੱਗਦਾ ਸਵਾਲੰਬੀ ਬਣਨਾ ਹੀ ਚਾਹੀਦਾ, ਆਪਣੇ ਪੈਰਾਂ ਤੇ ਖੜੇ ਹੀ ਹੋਣਾ ਚਾਹੀਦਾ। ਔਰ ਪੰਜਾਬ ਦੇ ਲੋਕ ਇਹ ਚਾਹ ਰਹੇ ਨੇ, ਇਹ ਗੱਲ ਸਮਝ ਲੈਣਾ। ਇਹ ਚੁਣਾਵ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੇ ਲੋਕ ਇਹ ਚਾਹ ਰਹੇ ਨੇ ਕਿ ਬੀਜੇਪੀ ਪੰਜਾਬ ਦੇ ਅੰਦਰ ਆਪਣੀ ਭੂਮਿਕਾ ਜਿਹੜੀ ਹੈ ਇਕੱਲੇ ਤੌਰ ਤੇ ਨਿਭਾਏ।
ਸਾਰੇ ਹੀ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਨਾ, ਆਭਾਰ ਵਿਅਕਤ ਕਰਨਾ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ 45-46 ਡਿਗਰੀ ਦੇ ਵਿੱਚ ਲਗਾਤਾਰ ਮਿਹਨਤ ਕੀਤੀ ਹੈ। ਔਰ ਦੇਖੋ, ਤੁਸੀਂ ਕੀ ਕਹਿੰਦਾ ਵੀ ਗੁਰਦਾਸਪੁਰ 6 ਵਿਧਾਨ ਸਭਾ ਦੀ, ਦੇਖੋ ਗੁਰਦਾਸਪੁਰ ਵੀ, ਦੀਨਾਨਗਰ ਵੀ, ਪਿਛਲੀ ਵਾਰੀ ਵਿਧਾਨ ਸਭਾ 'ਚ ਕਿੰਨੀਆਂ ਵੋਟਾਂ ਪਈਆਂ ਤੇ ਇਸ ਵਾਰੀ ਤਿੰਨ ਤਿੰਨ ਗੁਣਾ ਵੋਟਾਂ ਵਧੀਆਂ ਨੇ। ਦੀਨਾਨਗਰ 16,000 ਵੋਟ ਪਈ ਸੀ, ਇਸ ਵਾਰੀ ਮਤਲਬ ਉੱਥੇ 36,000 ਵੋਟ ਪਈ ਹੈ। ਗੁਰਦਾਸਪੁਰ 'ਚ 10,000 ਵੋਟ ਪਈ ਸੀ, ਅੱਜ ਉੱਥੇ ਵੀ 24-25,000 ਵੋਟ ਪਈ ਹੈ। ਹਰ ਜਗ੍ਹਾ ਵੋਟਾਂ ਜਿਹੜੀਆਂ ਵਧੀਆਂ ਨੇ ਕਰਕੇ। ਔਰ ਖਾਸ ਕਰਕੇ ਪਠਾਨਕੋਟ ਜ਼ਿਲ੍ਹਾ ਦੇਖੋ, ਪਠਾਨਕੋਟ ਜ਼ਿਲ੍ਹੇ 'ਚ ਆਪ ਦਾ ਇੱਕ ਮੰਤਰੀ ਹੈ, ਉਹ ਤੀਸਰੇ ਨੰਬਰ ਪਰ ਆਇਆ ਉਹ ਅੱਜ। ਉਹਨੂੰ ਤਾਂ ਵੈਸੇ ਰਿਜ਼ਾਈਨ ਕਰਨਾ ਚਾਹੀਦਾ ਵੀ ਜਿਹੜਾ ਤੀਸਰੀ ਵਾਰ, ਮਤਲਬ ਤੀਸਰੇ ਨੰਬਰ ਤੇ ਆਇਆ ਕਰਕੇ। ਇਸ ਕਰਕੇ ਪਾਰਟੀ ਨੇ, ਮਤਲਬ ਪਾਰਟੀ ਦੀ ਜਿਹੜੀ ਸਥਿਤੀ ਅੱਗੇ ਤੋਂ ਬਿਹਤਰ ਹੋਈ ਹੈ, ਬਹੁਤ ਜ਼ਿਆਦਾ ਬਦਲੀ ਹੈ।
ਪਰ ਪਿਛਲੀਆਂ ਚੋਣਾਂ ਦੇ ਵਿੱਚ 2019 ਦੀਆਂ ਚੋਣਾਂ ਦੇ ਵਿੱਚ ਦੀਨਾਨਗਰ 'ਚ ਤਾਂ ਬੀਜੇਪੀ ਅਪ ਗਈ ਹੈ, ਐਤਕੀ ਡਾਊਨ ਗਈ ਹੈ।
ਨਹੀਂ, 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 ਵਿਧਾਨ ਸਭਾ 'ਚ ਨਹੀਂ ਗਈ।
ਉਸ ਵੇਲੇ ਗਠਬੰਧਨ ਸੀ।
ਲੋਕ ਸਭਾ 'ਚ।
ਨਹੀਂ, ਉਸ ਵੇਲੇ ਉਸ ਵੇਲੇ ਅਕਾਲੀ ਬੀਜੇਪੀ ਇਕੱਠੇ।
ਗਠਬੰਧਨ ਸੀ। ਗਠਬੰਧਨ।
ਅਕਾਲੀ ਬੀਜੇਪੀ ਇਕੱਠੇ ਹੈ ਇਸ ਲਈ
ਤੇ ਲਾਭ ਸੀਗਾ, ਫਾਇਦਾ ਇਸ ਵਾਰੀ ਤਾਂ ਸਮਾਂ।
ਨਹੀਂ ਨਹੀਂ, ਦੇਖੋ, ਉਸ ਵੇਲੇ ਬੀਜੇਪੀ ਅਕਾਲੀ ਦਲ ਇਕੱਠੇ ਸੀ। ਅੱਜ ਦੇਖੋ, ਪਿਛਲੀ ਵਿਧਾਨ ਸਭਾ 'ਚ ਦੇਖੋ ਕਿੰਨੀਆਂ ਵੋਟਾਂ ਸੀ ਤੇ ਅੱਜ ਦੇਖੋ ਕਿੰਨੀਆਂ ਵੋਟਾਂ ਨੇ। ਤਿੰਨ ਗੁਣਾ ਵੋਟਾਂ ਵਧੀਆਂ ਨੇ। ਦੀਨਾਨਗਰ 'ਚ ਵੀ, ਗੁਰਦਾਸਪੁਰ ਵੀ, ਬਟਾਲਾ ਵੀ, ਹਰ ਜਗ੍ਹਾ ਜਿਹੜੀ ਸਥਿਤੀ ਅੱਗੇ ਕੋਲੋਂ ਬਿਹਤਰ ਹੋਈ ਹੋਈ ਹੈ ਕਰਕੇ। ਇਹ ਠੀਕ ਹੈ, ਚੁਣਾਵ ਅਸੀਂ ਨਹੀਂ ਜਿੱਤੇ, ਲੇਕਿਨ ਮਤਲਬ ਇਹ ਹੈ ਕਿ ਬੀਜੇਪੀ ਦਾ
ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਬੀਜੇਪੀ ਇਕੱਲਿਆਂ ਲੜੇਗੀ ਚੋਣ?
ਦੇਖੋ, ਇਹ ਤਾਂ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਇਕੱਲੇ ਲੜਨਾ ਨਹੀਂ ਲੜਨਾ, ਇਹ ਤੇ ਪਾਰਟੀ ਦੇ ਫੈਸਲੇ ਦਾ।
ਆਉਣ ਵਾਲੀਆਂ ਵਿਧਾਨ ਸਭਾ 'ਚ।
ਸਰ, ਲੋਕਾਂ ਨੂੰ ਕੀ ਸੁਨੇਹਾ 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 ਦੇਣਾ?
ਲੇਕਿਨ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਦੇ ਵਰਕਰਾਂ ਨੇ ਬੜੀ ਮਿਹਨਤ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਇਹ ਗੱਲ ਹੈ ਕਿ ਪਾਰਟੀ ਦੇ ਵਰਕਰ ਦੇ ਨਾਲ ਹੀ ਖੜੇ ਆ। ਕੋਈ ਇਹ ਨਾ ਸੋਚੇ ਕਿ ਸਰਕਾਰ 2 ਸਾਲ ਆਪ ਦੀ ਤੇ ਪਾਰਟੀ ਦੇ ਵਰਕਰਾਂ ਨੂੰ ਕੋਈ ਨੁਕਸਾਨ ਪਹੁੰਚਾਏਗਾ। ਆਪਣੀ ਸਾਰੀ ਪਾਰਟੀ ਜਿਹੜੀ ਹੈ, ਲੋਕ ਸਭਾ ਗੁਰਦਾਸਪੁਰ ਦੇ ਹਰ ਵਰਕਰ ਦੇ ਨਾਲ ਖੜੀ ਹੈ।
ਉਹ ਵੀ ਲੱਗਦਾ ਨਹੀਂ ਗਠਬੰਧਨ ਟੁੱਟਣ ਕਰਕੇ ਨੁਕਸਾਨ ਹੋਇਆ?
ਹੋ ਗਿਆ ਵਿਸ਼ੇ ਹੋ ਗਈ।
ਇਹ ਦੇਖੋ, ਤੇ ਦੇਖੋ, ਲੋਕਾਂ ਦਾ ਧੰਨਵਾਦ ਹੈ ਬਹੁਤ ਬਹੁਤ। ਬਾਕੀ ਗਠਬੰਧਨ ਟੁੱਟਣਾ ਨਹੀਂ ਟੁੱਟਣਾ, ਦੇਖੋ ਇਹ ਪਾਰਟੀ ਹਾਈ ਕਮਾਂਡ ਨਾਲ ਅੱਗੇ ਕਰਨਾ ਅੱਗੇ।
ਇੱਕ ਵਿਸ਼ੇ ਮੈਂ ਹੋਰ ਹੋ ਗਏ ਪ੍ਰਸ਼ਨ, ਇੱਕ ਵਿਸ਼ੇ ਹੋਰ ਲੈਣਾ।
ਗੁਰਦਾਸਪੁਰ ਦੀ ਗੱਲ ਕਰੀਏ, ਅਕਾਲੀ ਦਲ ਨੇ ਸਰ 85,000 ਵੋਟ ਲਈ ਜੇ ਗਠਬੰਧਨ ਹੁੰਦਾ।